ਅੱਜ ਦੀ ਵੀਡੀਓ ਨਾ, ਜਿਹੜੇ ਇੱਥੇ ਸਾਡੇ ਭੈਣ ਭਰਾ ਵੀਰ ਕੱਚੇ ਰਹਿ ਰਹੇ ਆ, ਕਿਸੇ ਵੀ ਤਰ੍ਹਾਂ ਇਸ ਕੰਟਰੀ 'ਚ ਆਏ ਸੀ, ਸਟੂਡੈਂਟ ਆਏ ਸੀ, ਡਿਪੈਂਡੈਂਟ ਆਏ ਸੀ, ਕਿਸੇ ਕਾਰਨਾਂ ਕਰਕੇ ਵੀਜ਼ੇ ਨਹੀਂ ਵਧੇ ਜਾਂ ਯੂਨੀਵਰਸਿਟੀਆਂ ਬੰਦ ਹੋ ਗਈਆਂ, ਹੋਰ ਕਈ ਕਾਰਨ ਹਨਾ। ਤਾਂ ਮੈਂ ਵੀਡੀਓ ਦੇਖਦਾ ਆ ਟਿਕਟੋਕ ਦੇ ਉੱਤੇ, ਇਮੀਗ੍ਰੇਸ਼ਨ ਨੇ ਆਹ ਰੂਲ ਬਣਾ ਦਿੱਤੇ, ਇਮੀਗ੍ਰੇਸ਼ਨ ਨੇ ਇੱਦਾਂ ਕਰ ਦਿੱਤਾ, ਇਮੀਗ੍ਰੇਸ਼ਨ ਇੱਦਾਂ ਚੈੱਕ ਕਰ ਰਹੀ ਆ, ਪੁਲਿਸ ਇੱਦਾਂ ਰੋਕ ਰਹੀ ਆ, ਗੱਡੀਆਂ ਰੋਕ ਰਹੀ, ਕੋਈ ਕਸਰ ਨਹੀਂ ਛੱਡੀ ਜਾ ਰਹੀ ਉਹਨਾਂ ਨੂੰ ਡਰਾਉਣ ਲਈ। ਮੈਂ ਮੈਂ ਡਰਾਉਣਾ ਹੀ ਸਮਝਦਾ, ਕਿਉਂਕਿ ਜਾਗਰੂਕ ਕਰਨਾ ਨਹੀਂ ਹੁੰਦਾ। ਜਦੋਂ ਕਿਸੇ ਦੇ ਕੋਲੇ, ਜਦੋਂ ਸਾਨੂੰ ਪਤਾ ਲੱਗ ਗਿਆ ਕਿ ਮੇਰੇ ਕੋਲੇ ਵੀਜ਼ਾ ਨਹੀਂ ਹੈਗਾ, ਮੈਨੂੰ ਪਤਾ ਲੱਗ ਗਿਆ ਮੇਰੇ ਕੋਲ ਵੀਜ਼ਾ ਹੈਗਾ, ਅਸੀਂ ਉਹਨਾਂ ਨੂੰ ਜਾਗਰੂਕ ਕਰੀਏ, ਉਹਨਾਂ ਨੂੰ ਹੌਸਲਾ ਦਈਏ, ਨਾ ਕਿ ਕਹੀਏ ਵੀ ਹਾਂ ਜਿਵੇਂ ਫਿਲਮਾਂ ਦੇ ਵਿੱਚ ਮਜ਼ਾਕ ਬਣਾਇਆ ਜਾਂਦਾ ਸੀ ਐਂਬੂਲੈਂਸ ਦੀ ਆਵਾਜ਼ ਸੁਣ ਕੇ, ਇਹ ਸੱਚ ਆ। ਅੱਛਾ, ਤਾਂ ਤੁਸੀਂ ਇਹ ਦੇਖੋ ਕਿ ਜਦੋਂ ਤੁਸੀਂ ਇੰਡੀਆ ਦੇ ਵਿੱਚ ਸੀਗੇ ਤਾਂ ਕਈਆਂ ਦੇ ਕੈਨੇਡਾ ਜਾਂ ਆਸਟ੍ਰੇਲੀਆ ਹੋਰ ਕੰਟਰੀ ਜਾਣ ਦਾ ਮਨ ਸੀ, ਪਰ ਉਹਨਾਂ ਦੇ ਵੀਜ਼ੇ ਨਹੀਂ ਲੱਗੇ ਤਾਂ ਉਹ ਇੰਗਲੈਂਡ ਆ ਗਏ। ਇਹਦਾ ਕੀ ਮਤਲਬ? ਇਹਦਾ ਮਤਲਬ ਇਹ ਕਿ ਤੁਹਾਡਾ ਜੇ ਵਾਹਿਗੁਰੂ ਨੇ ਦਾਣਾ ਪਾਣੀ ਇੱਥੇ ਲਿਖਿਆ ਸੀ ਨਾ, ਤਾਂ ਤੁਸੀਂ ਖਾ ਰਹੇ ਹੋ। ਜਿਸ ਦਿਨ ਤੁਹਾਡਾ ਮੁੱਕ ਗਿਆ ਨਾ ਦਾਣਾ ਪਾਣੀ, ਉਸ ਦਿਨ ਉਹਨੇ ਉਹਨਾਂ ਨੇ ਤੁਹਾਨੂੰ ਬੈੱਡ ਦੇ ਵਿੱਚ ਪਿਆਂ ਨੂੰ ਵੀ ਫੜ ਕੇ ਲੈ ਜਾਣਾ ਆ, ਹਨਾ। ਸੋ ਤੁਸੀਂ ਆਪਦੇ ਮਨ ਦੇ ਵਿੱਚੋਂ ਡਰ ਕੱਢ ਕੇ ਨਾ ਮਿਹਨਤ ਵੱਲ ਧਿਆਨ ਦਿਓ, ਕੰਮ ਕਰੋ। ਪਹਿਲੀ ਚੀਜ਼ ਇਹ ਹੈ, ਕੰਮ ਕਰੋ, ਮਾੜੇ ਕੰਮਾਂ 'ਚ ਨਾ ਪਾਓ। ਜਿਹੜੇ ਮੇਰੇ ਵੀਰ ਨਵੇਂ ਯੰਗ ਸਟੂਡੈਂਟ ਆ ਰਹੇ ਆ, ਮਾੜੇ ਕੰਮਾਂ 'ਚ ਨਾ ਪਾਓ। ਮਿਹਨਤ ਕਰੋਗੇ ਨਾ, ਸਹੀ ਰਹੋਗੇ। ਜਿਹੜੇ ਪਰਿਵਾਰਾਂ ਦੇ ਨਾਲ ਆਏ ਆ, ਨਿਆਣਿਆਂ ਦੇ ਨਾਲ ਆਏ ਆ, ਕੋਈ ਨਾ ਜੇ ਜੇ ਫੜ ਕੇ ਭੇਜ ਦੇਣਗੇ ਤਾਂ ਕਿਤੇ ਹੋਰ ਤਾਂ ਨਹੀਂ ਭੇਜਣ ਲੱਗੇ, ਘਰੇ ਹੀ ਜਾ ਰਹੇ ਆ ਨਾ। ਘਰੋਂ ਆਉਣ ਲੱਗੇ ਤੁਸੀਂ ਰੋਏ ਸੀ ਨਾ ਵੀ ਘਰ ਛੱਡਣਾ ਪੈ ਰਿਹਾ ਆ ਨਾ। ਸੋ ਮਿਹਨਤ ਕਰੋ, ਇੱਦਾਂ ਮਿਹਨਤ ਕਰੋ ਅਤੇ ਇੰਨੀ ਮਿਹਨਤ ਕਰੋ ਕਿ ਜੇ ਤੁਹਾਨੂੰ ਫੜ ਕੇ ਭੇਜਣ ਵੀ ਤਾਂ ਤੁਹਾਨੂੰ ਪਤਾ ਲੱਗੇ ਕਿ ਹਾਂ ਅਸੀਂ ਕੁਛ ਨਾ ਕੁਛ ਬਣਾ ਲਿਆ ਆਪਣਾ, ਠੀਕ ਆ। ਅਤੇ ਜਿਹੜੀਆਂ ਵਾਧੂ, ਇੱਕ ਜਿਹਦਾ ਮੁੰਡਾ ਆਪਣਾ ਫਰੈਂਡ ਆ, ਤਾਂ ਉਹ ਕਹਿੰਦਾ ਕਿ ਮੈਨੂੰ ਕੰਮ ਦੀ ਆਫਰ ਹੋਈ, ਤਾਂ ਉੱਥੇ ਉਹਨਾਂ ਨੇ ਕਿਹਾ ਸੀ ਵੀ ਪਹਿਲਾਂ ਛਾਪਾ ਪੈ ਗਿਆ, ਪਰ ਪੈਸੇ ਸੋਹਣੇ ਸੀਗੇ, ਮੈਂ ਉੱਥੇ ਜਾਣਾ ਨਹੀਂ, ਮੈਨੂੰ ਡਰ ਲੱਗਦਾ। ਮੈਂ ਉਹਨੂੰ ਇਹ ਗੱਲ ਕਹੀ ਸੀ ਕਿ ਇੱਦਾਂ ਤਾਂ ਹੁਣ ਬਹੁਤ ਇਹੋ ਜਿਹੀਆਂ ਥਾਵਾਂ ਹੈਗੀਆਂ ਆ ਕਿ ਜਿੱਥੇ ਇਮੀਗ੍ਰੇਸ਼ਨ ਨੇ ਚੈੱਕ ਕੀਤਾ ਆ, ਆਲਰੇਡੀ ਚੈੱਕ ਕੀਤਾ ਆ, ਸਾਲ ਪਹਿਲਾਂ, ਦੋ ਸਾਲ ਪਹਿਲਾਂ, ਤਿੰਨ ਸਾਲ ਪਹਿਲਾਂ। ਸੋ ਆਪਣੇ ਦਿਮਾਗ ਦੇ ਵਿੱਚੋਂ ਇਹ ਡਰ ਕੱਢੋ, ਮਿਹਨਤ ਕਰੋ, ਚੰਗੇ ਕੰਮ ਕਰੋ, ਡਰੋ ਨਾ। ਅਤੇ ਜੋ ਤੁਹਾਡਾ, ਜੋ ਵਾਹਿਗੁਰੂ ਨੇ ਤੁਹਾਡਾ ਚੰਗਾ ਲਿਖਿਆ ਨਾ, ਉਹਨਾਂ ਨੇ ਤੁਹਾਡਾ ਚੰਗਾ ਕਰ ਦੇਣਾ ਆ। ਤਾਂ ਆਪਣੇ ਮਨ 'ਚੋਂ ਜਿਹੜੀਆਂ ਨੈਗੇਟਿਵਿਟੀ ਜਿਹੀ ਵਾਲੀਆਂ ਵੀਡੀਓ ਤੁਹਾਡੇ ਸਾਹਮਣੇ ਆਉਂਦੀਆਂ, ਉਹ ਨਾ ਦੇਖਿਆ ਕਰੋ ਮੇਰਾ ਵੀਰ, ਠੀਕ ਹੈ। Thank you.